रहने दे, इसकी बात मत सुन। नहीं, इसको पापा मारता है इसको। पीछे निकल घर का।
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ? ਹਾਂ ਬਾਈ, ਖੇਤੀ ਆ ਹਿਮਾਚਲ ਦੀ। ਹਾਂਜੀ ਹਾਂਜੀ, ਜਸ਼ਨ ਕੌਰ, ਕੀ ਹਾਲ ਆ ਜੀ ਜਸ਼ਨ ਕੌਰ?
यहाँ तक दिया अंकल जी डबल बा।
ਹਾਂ ਬਾਈ, ਖੇਤੀ ਆ ਤੇ ਜਿਹੜੀ ਇਹ ਟਰੈਕਟਰ ਚੱਲ ਰਹੇ ਆ, ਵਧੀਆ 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 ਚਾਹੀਦੇ ਬਈ। ਤੇ ਇਹ 1200 ਰੁਪਇਆ ਰੈਂਟ 'ਤੇ ਆਏ ਆ ਤੇ ਸਵੇਰ ਦਾ ਲੱਗਿਆ ਹੋਇਆ, ਇੰਨਾ ਖੇਤ ਇਹਨੇ ਵਾਹਿਆ। ਵਧੀਆ ਜੀ ਵਧੀਆ, ਤੁਸੀਂ ਦੱਸੋ? ਰਵੀ ਕੁਮਾਰ, ਦਲਜੀਤ ਹੇਅਰ, ਰਵੀ ਕੁਮਾਰ, ਰਾਮ ਰਾਮ ਜੀ, ਰਾਮ ਰਾਮ। ਕਰਤਾ ਖਤਮ। ਜਸ ਸਿੱਧੂ, ਵਧੀਆ ਜੀ ਵਧੀਆ ਬਾਈ, ਤੁਸੀਂ ਦੱਸੋ? ਚੰਗੇ ਆ। ਛਡਾ ਗਏ।
आगे जा, देखना मटर के खेत के जाके।
ਬਹੁਤ ਟਾਈਮ ਤੇ ਸਵੇਰ ਦੇ ਲੱਗੇ ਸੀਗੇ, ਹੁਣ ਜਾ ਕੇ ਖਤਮ ਹੋਇਆ ਕੰਮ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਪਹਿਲਾਂ ਸਾਰਿਆਂ ਨੂੰ। ਕੀ ਬਣਦਾ ਬਾਈ, ਗੱਲਬਾਤ ਕੋਈ ਨਵੀਂ ਤਾਜ਼ੀ? ਖੇਤੀ ਬਾਰੇ ਗੱਲ ਕਰਦੇ ਸੀ ਬਾਈ ਇਹ ਆਪਣੇ ਹਿਮਾਚਲ ਵਾਲੇ। ਮੈਨੂੰ ਕਹਿੰਦੇ ਤੁਹਾਡੇ ਪੰਜਾਬ ਵਾਲੀ ਖੇਤੀ ਤਾਂ ਹੈ ਨਹੀਂ ਇੱਥੇ, ਤੇ ਤੁਸੀਂ ਤਾਂ ਲੈਂਦੇ ਹੋ ਨਜ਼ਾਰੇ, ਟਰੈਕਟਰ ਹੈਗਾ ਤੁਹਾਡੇ ਕੋਲੇ, ਸਾਡੇ ਅਸੀਂ ਬਲਦਾਂ ਨਾਲ ਵਾਹੁੰਦੇ ਹਾਂ, ਸਾਰੀ ਬਲਦਾਂ ਨਾਲ ਵਾਹੀ ਹੋਈ ਆ। ਮੈਂ ਕਿਹਾ ਬਾਈ ਯਾਰ ਉਹ ਤਾਂ ਗੱਲ ਇੱਕੋ ਹੀ ਆ ਵੀ ਮਸ਼ੀਨਰੀ ਯੁੱਗ ਆ ਇੱਥੇ, ਤੁਹਾਡੀ ਮਸ਼ੀਨਰੀ ਦੀ ਦਿੱਕਤ ਆ ਵੀ ਚੱਲ ਨਹੀਂ ਸਕਦੀ, ਤੇ ਪਰ ਛੋਟੇ ਰੋਟਾਵੇਟਰ ਵੀ ਇੱਥੇ ਉਹ ਚੱਲ ਜਾਂਦੇ ਆ, ਛੋਟੇ ਆਉਂਦੇ ਆ, ਇਹਨਾਂ ਨੂੰ ਕੀ ਨਾਂ ਲੈਂਦੇ ਹੁੰਦੇ ਇੰਜਨ ਦਾ। ਬਲਵਿੰਦਰ ਸਿੰਘ, ਹੈਲੋ ਜੀ। ਤੇ ਆਹ ਇਹਨਾਂ ਨੇ ਹੁਣ ਆਲੂ ਲਾਤੇ ਬਾਈ, ਆਹ ਖੇਤ ਦੇ ਵਿੱਚ ਵੀ ਆਲੂ ਲਾਉਣੇ ਆ, ਉਹ ਥੱਲੇ ਅਗਲੇ ਤੇ ਮਟਰ ਲਾਉਣੇ ਆ, ਤੇ ਚੱਲੀ ਜਾਂਦਾ। ਆਹ ਸਾਰਾ ਸੇਬ ਆ ਬਾਈ ਇੱਧਰ, ਆਹ ਸੇਬ ਆ। ਵਧੀਆ ਹੀ ਵਧੀਆ ਬਲਵਿੰਦਰ ਬਾਈ, ਤੁਸੀਂ ਦੱਸੋ? ਸਾਰੀ ਸੇਬ ਦੀ ਖੇਤੀ ਆ ਇਹ।
ਆਏ ਸੀਗੇ, ਮੈਂ ਕਿਹਾ ਚੱਲ ਇਹਨਾਂ ਦੀ ਖੇਤੀ ਦੇਖਦੇ ਹਾਂ ਅੱਜ। ਇਹਨਾਂ ਨੇ ਪਹਿਲਾਂ ਆਦਾ ਉੱਦਾ ਪੱਟਿਆ ਹੋਇਆ ਸੀਗਾ, 2-3 ਮਹੀਨੇ ਤੋਂ ਖੇਤੀ ਜਮਾਂ ਖਾਲੀ ਪਈ ਸੀ ਖੇਤ, ਤੇ ਕਿਉਂਕਿ ਬਰਫ਼ ਜ਼ਿਆਦਾ ਦਸੰਬਰ, ਜਨਵਰੀ ਤੇ ਫਰਵਰੀ, ਦਸੰਬਰ ਦੇ ਲਾਸਟ 'ਤੇ ਇਹਨਾਂ ਨੇ ਆਦਾ ਪੱਟਿਆ ਸੀਗਾ। ਦੀਪ ਸਿੱਧੂ ਬਾਈ, ਇਹ ਕੁਫਰੀ ਕੋਲ ਆ। ਸਤਿ ਸ਼੍ਰੀ ਅਕਾਲ ਜੀ, ਕਹਿਣ ਠੰਡੀ ਕੁਫਰੀ ਬਾਈ, ਇਹ ਹਿਮਾਚਲ ਦੇ ਵਿੱਚ ਆਪਣੇ ਰਿਜ਼ੋਰਟ ਦੇ ਨਾਲ ਹੀ ਆ ਇਹ। ਆ ਆਪਣਾ ਇੱਧਰ ਰਿਸੋਰਟ ਆ, ਰਿਸੋਰਟ ਤੇ ਇਹਦੇ ਨਾਲ ਹੀ ਹੈਗਾ ਜਿਹੜਾ ਇਹ ਖੇਤੀ ਚੱਲੀ ਜਾਂਦੀ ਆ। ਇੱਥੇ ਸੀਗੇ। ਨਹੀਂ ਬਾਈ, ਵਾਹਵਾ ਘੁੰਮਣ ਨਹੀਂ ਬਾਈ, ਆਪਣਾ ਇੱਥੇ ਰਿਜ਼ੋਰਟ ਆ ਲੈ ਹੋਏ ਆਪਣੇ ਇਹ, ਤੇ ਇੱਥੇ ਹੀ ਹੁੰਦੇ ਆਪਾਂ। ਸਿਹਤ ਠੀਕ ਆ ਬਾਈ। ਕਦੇ ਕਦੇ ਇੱਧਰਲੀ ਸਾਈਡ ਕੋਈ ਘੁੰਮਣ ਦਾ ਵੀ ਚਾਹਵਾਨ ਹੋਵੇ ਹੈ ਨਾ, ਵੈਸੇ ਆਉਂਦੇ ਜਾਂਦੇ ਰਹਿੰਦੇ ਆਪਣੇ ਇੱਧਰਲੀ ਸਾਈਡ। ਤਾਂ ਸ਼ਿਮਲਾ ਦੇ ਵਿੱਚ ਵੀ ਆਪਣਾ ਰਿਜ਼ੋਰਟ ਆ, ਕੁਫਰੀ ਦੇ ਵਿੱਚ, ਤੇ ਇੱਕ ਹੈ ਮਨਾਲੀ, ਮਨਾਲੀ ਦੇ ਵਿੱਚ ਹੁਣੇ ਲਿਆ ਉਹ।